ਮੇਰੀ ਘਰ ਦੀ ਜਿਹੜੀ ਆ 17 ਦਿਨਿਕ ਨੂੰ ਮੈਂ ਜੇਲ੍ਹ ਚੋਂ ਨਾ ਮੈਂ ਕਿਸੇ ਕੇਸ ਦੇ ਵਿੱਚ ਅੰਦਰ ਸਾਂ 17 ਨੂੰ ਮੈਂ ਘਰ ਆਵਣਾ 13 ਨੂੰ ਤੇ ਮੇਰੇ ਘਰੋਂ ਤੋਂ ਪਹਿਲਾਂ ਹੀ ਉਹ ਹੈ ਨਹੀਂ ਸੀ ਕਰ ਮੌਜੂਦ ਨਹੀਂ ਸੀ ਅੰਦੇ ਪਰ ਮਜੀਦ ਨੂੰ ਬਾਹਰ ਕੱਢੋ ਤੇ ਅਸੀਂ ਚਲੋ ਨਹੀਂ ਹੀ ਕੱਢਦੇ ਤੇ ਧੱਕੇ ਨਾਲ ਸਾਡੇ ਨੂੰ ਕੁੱਟ ਮਾਰ ਕੇ ਤੇ ਨਾਲ ਵਿੱਚੋਂ ਕੱਢਿਆ ਗਿਆ ਉੱਥੇ ਇਹਨੂੰ ਸੱਟਾਂ ਵੀ ਲੱਗੀਆਂ ਰੋੜੇ ਵੀ ਮਾਰੇ ਇਹਨੂੰ ਹੋਰ ਵੀ ਕੋਈ ਡਾਂਗਾ ਡੂੰਗਾ ਜੀਆਂ ਹੀ ਮਾਰੀਆਂ ਨਾਲ ਉਦੇ ਘਰੋਂ ਨਿਕਲੇ ਆ ਤੇ ਰਸਤਾ ਰੋਕੀ ਖੜੇ ਸੀ ਇਹਨਾਂ ਸਾਡੀ ਗੱਡੀ ਡਾਬ ਕੇ ਉਸ ਨੂੰ ਖਿੱਚ ਕੇ ਮਨੂੰ ਮੇਰੀ ਮਾਰਕਟਾਈ ਕਰਨੀ ਸ਼ੁਰੂ ਕਰ ਦਿੱਤੀ ਆ ਵੇਖੋ ਕਮੇਜ ਵੀ ਪਾਟਾਂ ਜੇ ਇੱਕ ਸੋਰਾ ਮੇਰਾ ਤੇ ਬਾਕੀ ਅਣ ਪਛਾਤੀ ਵੇਗਦੀ ਜਿਨ੍ਹਾਂ ਨੂੰ ਮੈਂ ਪਛਾਣਦਾ ਨਹੀਂ ਆ ਅਸੀਂ ਉਹ ਕੁੜੀ ਨੂੰ ਲੈਣ ਗਏ ਆਏ ਚਲੋ ਮਨਾਉਣੇ ਹੱਥ ਪੱਲਾ ਜੋੜ ਕੇ ਪੰਚਾਇਤ ਦੇ ਆਖੇ ਲੱਗ ਜਾਂਦੀ ਸਾਰੀ ਦੁਨੀਆ ਲੱਗਦੀ ਐ ਪੰਚਾਇਤ ਕਾਦੇ ਵਾਸਤੇ ਬਣਾਈਦੀ ਆ ਹਾਂਜੀ ਮੱਥੇ ਨਹੀਂ ਲਾਈ ਮੇਰਾ ਵੀਰਾ ਇਹਨਾਂ ਨੂੰ ਕੋਈ ਹੱਕ ਨਹੀਂਗਾ ਕਾਨੂੰਨ ਨੂੰ ਹੱਥੇ ਚ ਲੈਣਾ ਜੇ ਸਾਡੀ ਗਲਤੀ ਸਾਨੂੰ ਉਥੇ ਘੇਰ ਛੜਦੇ ਗੱਡੀ ਰੋਕ ਛੜਦੇ ਪੁਲਿਸ ਨੂੰ ਫੋਨ ਕਰਨ ਦਾ ਇਹਨਾਂ ਦਾ ਹੱਕ ਹੀ ਸਾਨੂੰ ਗੱਡੀ ਚਲ ਜਾ ਮੈਨੂੰ ਲੱਦ ਕੇ ਲੈ ਜਾਂਦਾ ਕਨ ਨਾਇਬ ਕਰਕੇ ਇਹਨਾਂ ਦਾ ਕੋਈ ਵੀ ਕਾਨੂੰਨ ਨੂੰ ਹੱਥ ਲੈਣਾ ਕਿਸੇ ਦਾ ਵੀ ਇਹੋ ਜਿਹਾ ਬੰਦਾ ਨਹੀਂਗਾ ਪਰ ਮਜੀਦ ਸਿੰਘ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਆਪਣੀ ਵਾਈਫ ਰੇਗੇਸ ਰਾਜਵੀਰ ਦੇ ਖੋਰ ਜਿਹਨੂੰ ਉਹ ਨਾੜ ਮੋਟਰਾਂ ਦੇ ਲੈਣ ਵਾਸਤੇ ਮੂਲੇ ਚੱਕ ਪਿੰਡ ਗਿਆ ਸੀਗਾ ਜੋ ਉਥੋਂ ਦੇ ਸਰਪੰਚ ਦੇ ਘਰੋਂ ਬੈਠੇ ਸੀ ਬਾਅਦ ਵਿੱਚ ਸਰਪੰਚ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਉਹ ਮੇਰੇ ਅੱਖੀ ਨਹੀਂ ਆਉਂਦੇ ਤੁਹਾਡੇ ਸਾਹਮਣੇ ਨਹੀਂ ਹੋਣਾ ਚਾਹੁੰਦੇ ਜਿਵੇਂ ਮੇਰੀ ਕੱਲੇ ਨਾ ਬੀਤੀ ਕੀਤੀ ਜਾਂ ਮੇਰੇ ਕੇਸਾਂ ਦੀ ਕੀਤੀ ਆ ਮੇਰੀ ਪੱਗ ਇਹਨਾਂ ਦੇ ਕੋਲ ਆ ਮੇਰਾ ਫੋਨ ਇਹਨਾਂ ਦੇ ਕੋਲ ਆ ਤੇ ਸਾਡਾ ਇਨਸਾ ਇਹਨਾਂ ਤੇ ਬੰਦੀ ਕਾਰਵਾਈ ਸਾਰੇ ਬੰਦਿਆਂ ਤੇ ਕੀਤੀ ਜਾਵੇ ਜਦੋਂ ਵਾਪਸ ਆ ਰਹੇ ਸੀ ਤੇ ਉਹ ਰਸਤੇ ਵਿੱਚ ਮੂਲੇ ਚੱਕ ਪਿੰਡ ਲਾਗੇ ਉਹਦੀ ਸਾਰੇ ਪਰਿਵਾਰ ਨੇ ਉਹਦੀ ਗੱਡੀ ਰੋਕ ਕੇ ਉਹਨਾਂ ਦੀ ਪੁੱਟ ਮਾਰ ਕੀਤੀ ਜੋ ਉਹਨਾਂ ਨੇ ਚੱਕ ਕੇ ਗੱਡੀ ਚ ਪਾ ਕੇ ਥਾਣੇ ਲੱਗੇ ਸੀਗੇ ਜਿੱਦੋਂ ਸੱਚੂ ਸਾਹਿਬ ਨੇ ਉਹਨਾਂ ਨੂੰ ਫਾਰਕ ਕਰਵਾਤਾ ਉਹਨੇ ਕੀ ਨਾਮ ਪੜਾ ਪਰਮੀ ਸਿੰਘ ਕਿੱਥੇ ਰਹਿੰਦੇ ਆ ਪਿੰਡ ਰਾਜਾ ਦਾ ਕੀ ਗੱਲਬਾਤ ਹੋਇਆ ਕੱਲ ਬਾਤ ਜਿਹੜੀ ਕੱਲ ਹੋਈ ਆ ਕੋਈ ਦਾਵਾ ਵੀ ਇਹ ਮੋਰ ਬਾਾਰ ਵੀ ਮੇਰੀ ਘਰ ਦੀ ਜਿਹੜੀ ਆ 17 ਤਰੀਕ ਨੂੰ ਮੈਂ ਜੇਲ੍ਹ ਚਾਉਣਾ ਮੈਂ ਕਿਸੇ ਕੇਸ ਦੇ ਵਿੱਚ ਅੰਦਰ ਸਾਂ ਤੇ ਆਪਣਾ 13 12 ਨੂੰ 17 ਨੂੰ ਮੈਂ ਘਰ ਆਵਨਾ 13 ਨੂੰ ਤੇ ਮੇਰੇ ਘਰੋਂ ਤੋਂ ਪਹਿਲਾਂ ਹੀ ਉਹ ਹੈ ਨਹੀਂ ਸੀ ਕਰ ਮੌਜੂਦ ਨਹੀਂ ਸੀ ਤੇ ਮੈਂ ਇਹਦੀ ਭੈਣ 딸 ਦੀ ਧੀ ਉਹਨੂੰ ਪੁੱਛਿਆ ਤਾਂ ਉਹਨੇ ਆਪਣੇ ਮਾਪਿਆਂ ਦੇ ਮਾਦਾ ਪਿਤਾ ਦੇ ਨਾਲ ਪੇਕੇ ਚਲ ਗਈ ਉਹਨਾਂ ਨੇ ਅਸੀਂ ਫਿਰ ਠਾਣੇ ਇਥੇ ਲਖਾਇਆ ਸੀ ਆਪਣੇ ਪਿੰਡ ਰਾਜਾ ਤਾਲ ਚੋਂ ਕਿ ਅਸੀਂ ਦਰਖਾਸਤ ਵੀ ਦਿੱਤੀ ਸਾਰਾ ਕੁਝ ਲਿਖ ਕੇ ਜੋ ਹਾਈ ਕੋਰਟ ਦਾ ਸਾਡੇ ਕੋਲ ਮੈਟਰੀਆ ਕਾਪੀ ਨਾਲ ਆਈ ਆ ਫਿਰ ਇਹਨਾਂ ਭਾਜੀ ਉਹਨਾਂ ਨਾਲ ਗੱਲ ਕੀਤੀ ਜਾਂਦਾ ਵੀ ਕੋਈ ਨਾ ਆਪਾਂ ਰਿਸ਼ਤੇਦਾਰ ਹੈ ਉਹਨਾਂ ਨੇ ਬੈਠ ਕੇ ਵਿਚਾਰ ਕਰ ਲੈਣੇ ਆ ਪਿੰਡ ਦਾ ਕੋਈ ਮੋਹਤਵਾਰ ਵਿਅਕਤੀ ਲੈ ਕੇ ਤੇ ਇਹ ਮੂਲੇ ਚੱਕ ਹਾਂ ਇਹ ਆਪਣੇ ਮੋਦਬਰ ਵੇਖਤੀ ਨੇ ਇਹਨਾਂ ਆਹ ਚਲ ਮੂਲੇ ਚੱਕ ਆਪਾਂ ਕਿਸੇ ਮੋਦਬਰ ਵੇਖਤੀ ਦੇ ਘਰ ਬੈ ਕੇ ਉਹਨਾਂ ਨੂੰ ਸਾਦੇ ਕਿਤੇ ਮਸਲਾ ਹੱਲ ਕਰਦੇ ਆ ਤੇ ਸਰਪੰਚ ਘਰ ਮੌਜੂਦ ਨਹੀਂ ਉਹ ਇਹਨਾਂ ਆ ਮੈਂ ਆਜਣਾ ਕੋ ਡੇਢੋ ਕਿੰਨੇ ਬਾਅਦ ਆਇਆ ਵਾ ਜਦੋਂ ਉਹਨਾਂ ਨਾਲ ਗੱਲਬਾਤ ਉਹਨੇ ਹੈ ਵੀ ਚਾਹਾਂਗੇ ਦਿਨਾਂ ਨੂੰ ਟਾਈਮ ਬਣਾ ਕੇ ਤੈਨੂੰ ਦੱਸ ਦੇਾਂਗੇ ਉਦੇ ਘਰੋਂ ਨਿਕਲੇ ਆ ਤੇ ਰਸਤਾ ਰੋਕੀ ਖੜੇ ਸੀ ਇਹਨਾਂ ਸਾਡੀ ਗੱਡੀ ਡੱਕ ਕੇ ਉਸ ਨੂੰ ਖਿੱਚ ਕੇ ਮਨੂੰ ਮੇਰੀ ਮਾਰਕਟਾਈਜ਼ ਕਰਨੀ ਸ਼ੁਰੂ ਕਰ ਦਿੱਤੀ ਆ ਵੇਖੋ ਕਮੀਜ਼ ਵੀ ਪਾਟਾਂ ਇੱਕ ਸੌਰਾ ਮੇਰਾ ਤੇ ਬਾਕੀ ਅਣਪਛਾਤੀ ਵਿਅਕਤੀ ਜਿਨ੍ਹਾਂ ਨੂੰ ਮੈਂ ਪਛਾਣਦਾ ਨਹੀਂ ਆ ਕੀ ਨਾਮ ਤੁਹਾਡੇ ਦਾ ਇਹ ਵੇਦ ਪ੍ਰਕਾਸ਼ ਸਿੰਘ ਜੀ ਕਿੱਧਰ ਦੇ ਵਾਲੇ ਇਹ ਮੂਲਾ ਚੱਕ ਕਿੱਧਰ ਦੇ ਵਾਲੇ ਹੈ ਨਹੀਂ ਪੰਜਾਬ ਚ ਆ ਇਹ 3 ਵਜੇ ਦੇ ਕਰੀਬ ਕੱਲ੍ਹ ਕੱਲ ਵੀ ਕਿੱਦਾਂ ਫਿਰ ਪੰਜਾਬ ਚ ਲਈ ਇਹਨਾਂ ਨੇ ਭਾਜ ਨੇ ਇੱਕ ਏਸ਼ ਦੇ ਕਨਾਲ ਹੋਰ ਮੋਤਵਰ ਵਿਅਕਤੀ ਹੈ ਨਾ ਬੜੇ ਜ਼ੋਰ ਦੇ ਨਾਲ ਡੱਕ ਡੋ ਕੇ ਹੂੰ ਤੇ ਉਹ ਥੋਂ ਫੇਰ ਪਾਰ ਉਹ ਮੈਨੂੰ ਧੂਕ ਕੇ ਆਪਣੀ ਗੱਡੀ 'ਚ ਲਾਦ ਕੇ ਤੇ ਲੈ ਗਏ ਆਂਦੇ ਵੇ ਨੂੰ ਹੋਰ ਆਉਣ ਪਛਾਤੀ ਜਗ੍ਹਾ ਤੇ ਖਾਣਾ ਪਰ ਜਦੋਂ ਇਹਨਾਂ ਗੱਡੀ ਖਿੱਚੀ ਦਵਾ ਦਾ ਉਠਾਣੇ ਵਾਲੇ ਨੂੰ ਫਿਰ ਉਹ ਦਵਾ ਦਾ ਉਹਨਾਂ ਵੀ ਸਮਝ ਗਏ ਕਿ ਸ਼ਾਇਦ ਸਾਡੇ ਤੇ ਕੋਈ ਕਾਰਵਾਈ ਨਾ ਉਲਟ ਹੋ ਜਾਵੇ ਫਿਰ ਇੱਕ ਹੀ ਮਾਲੇ ਗੇਟ ਲੈ ਗਏ ਨੇ ਆਪ ਗੱਡੀ ਦੇ ਲਾਦ ਕੇ ਠਾਣਾ ਕੀ ਮਾਲੇ ਗੇਟ ਉਥੇ ਇੱਕ ਬੰਦਾ ਮੈਨੂੰ ਇਸ ਤਰ੍ਹਾਂ ਬਾਹਾਂ ਫੜੀ ਜਾਂਦਾ ਨਾਲ ਸਾਰੇ ਉਹ 4-5 ਵਿਅਕਤੀ ਨਾਲ ਹੀ ਨੇ ਹੂੰ ਉੱਥੇ ਸਰਕਾਰੀ ਕੈਮਰੇ ਲੱਗੇ ਜਿਉ ਸਭ ਕੁਝ ਸਾਹਮਣੇ ਆ ਜਾਣਾ ਹੂੰ ਗਨਡਾਪਰ ਲੱਗੇ ਹਾਂਜੀ ਹੂੰ ਗਨਡਾਪ ਕਰਕੇ ਇਹਨਾਂ ਨੂੰ ਉੱਥੇ ਜਾ ਕੇ ਮੁੜ ਕੇ ਫਿਰੇ ਇਹਨਾਂ ਨੇ ਆਂਦੇ ਵੀ ਇੱਥੇ ਪਰਚਾ ਪਾਉ ਪਹਤੌਲ ਪਾ ਕੇ ਪਰ ਉਹਨਾਂ ਆਖੇ ਜਿਹੜੀ ਅਸੀਂ ਗੱਲ ਬਾਤ ਸਲੀਆ ਤੇ ਉਹ ਸੁਣਾਗੇ ਤੇ ਅਸੀਂ ਇਹਦਾ ਮਲਾਜਾ ਵੀ ਕਰਾਵਾਂਗੇ ਹੂੰ ਤੇ ਜਿਹੜੀ ਬੰਦੀ ਕਾਰਵਾਈ ਦੋਹਾਂ ਤਰ੍ਹਾਂ ਦੇ ਕੀਤੀ ਜਾਊ ਤੇ ਇਹਨਾਂ ਨੂੰ ਕੋਈ ਹੱਕ ਨਹੀਂ ਗਾਉ ਕਾਨੂੰਨ ਨੂੰ ਹੱਥੇ ਚ ਲੈਣਾ ਜੇ ਸਾਡੀ ਗਲਤੀ ਸਾਨੂੰ ਉਥੇ ਘੇਰ ਛੱਡਦੇ ਗੱਡੀ ਰੋਕ ਛੱਡਦੇ ਪੁਲਿਸ ਨੂੰ ਫੋਨ ਕਰਨ ਦਾ ਇਹਨਾਂ ਦਾ ਹੱਕ ਹੀ ਸਾਨੂੰ ਗੱਡੀ ਚਲ ਜਾ ਮਨੋ ਲੱਦ ਕੇ ਲੈ ਜਾਂਦਾ ਕੰਨ ਨਾਇਬ ਕਰਕੇ ਇਹਨਾਂ ਦਾ ਕੋਈ ਵੀ ਕਾਨੂੰਨ ਨੂੰ ਹੱਥ ਲੈਣਾ ਕਿਸੇ ਦਾ ਵੀ ਇਹ ਜਾ ਬੰਦਾ ਨਹੀਂ ਕਰ ਇਹ ਕੰਮ ਹੈ ਪੁਲਿਸ ਦੇ ਮੈਂ ਮੰਗ ਕਰਦਾ ਵਾਂ ਵੀ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਜੋ ਮੇਰੇ ਨਾਲ ਇਹਨਾਂ ਬੀਤੀ ਕੀਤੀ ਜਾਂ ਮੇਰੇ ਕੇਸਾਂ ਦੀ ਕੀਤੀ ਆ ਮੇਰੀ ਪੱਗ ਇਹਨਾਂ ਦੇ ਕੋਲ ਆ ਮੇਰਾ ਫੋਨ ਇਹਨਾਂ ਦੇ ਕੋਲ ਆ ਤੇ ਸਾਡਾ ਇਨਸਾ ਇਹਨਾਂ ਤੇ ਬੰਦੀ ਕਾਰਵਾਈ ਸਾਰੇ ਬੰਦਿਆਂ ਤੇ ਕੀਤੀ ਜਾਵੇ ਇਹ ਸੀਸੀਟੀਵੀ ਕੈਮਰੇਜੇ ਥਾਣੇ ਲੱਗੇ ਉਸੋਂ ਫੋਟੋ ਚ ਲਈ ਜਾਵੇ ਕਿਹੜੇ ਕਿਹੜੇ ਬੰਦੇ ਨੇ ਉਹ ਨਾਲ ਮੌਜੂਦ ਨੇ ਸਾਰੇ ਹਾਂ ਜੀ ਤੇ ਜਿਹੜੀ ਪਹਿਲੋਂ ਮੇਰੀ ਭੈਣ ਦੇ ਸੱਡਾ ਮਾਰੀਆਂ ਸਾਰੇ ਵਿਅਕਤੀਆਂ ਦੇ ਜਾਂ ਇਹ ਮੇਰੇ ਘਰ ਇਹਨਾਂ ਨੂੰ ਇੰਟਰਫੇਅਰ ਕਰਨਾ ਮਨਾਹੀ ਜਿਹੜੇ ਵੀ ਵਿਅਕਤੀ ਮੇਰੇ 2 ਨੰਬਰ ਚੱਲਦੇ ਨੇ ਮੈਂ ਤਰਖਾਸ਼ ਦਿੱਤੇ ਹੋਏ ਨੇ ਠਾਣੇ ਉਹਨਾਂ ਦੀਆਂ ਡਿਟੇਲਾਂ ਕਢਾਈਆਂ ਜਾਣ ਇਹ ਮੇਰਾ ਘਰ ਜਾੜਨ ਦੇ ਵਿੱਚ ਕਿਹੜਾ-ਕਿਹੜਾ ਹੱਥ ਆ ਸਾਰਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਮਨਨ ਇਨਸਾਫ ਦਵਾਇਆ ਜਾਵੇ ਇਹ ਮੇਰੀ ਭੈਣ ਦੀ ਤੇ ਮੈਨੂੰ ਮੇਰੇ ਮੱਥੇ ਲਾਇਆ ਜਾਵੇ ਕੱਲ ਵੀ ਨਹੀਂ ਲਾਇਆ ਉਹਨਾਂ ਜੀ ਉਦੋਂ ਦਾ ਲਾਇਆ ਨਹੀਂਗਾ ਮੈਨੂੰ ਸ਼ੱਕ ਹੈ ਵੀ ਆਹ ਜਿਹੜੀ ਚੀਜ਼ ਆ ਨਾ ਇਹ ਤੋਂ ਉਹਨਾਂ ਕੋਈ ਖੁੰਦਸ਼ ਕੱਢਦੇ ਹੋਣ ਤੇ ਉਹਨੋਂ ਕਿਤੇ ਉਹਦਾ ਕੋਈ ਜਾਣੇ ਮਾਲੀ ਨੁਕਸਾਨ ਨਾ ਕਰਦੇ ਨੇ ਵੀ ਤੂੰ ਸਾਡੇ ਖਿਲਾਫ ਰੇਟ ਪਾਈ ਸੀ ਉਹਦਾ ਵੀ ਕਰ ਸਕਦੇ ਨੇ ਇੱਕ ਨਾ ਸਾਡੇ ਹਾਂਜੀ ਗੱਲਬਾਤ ਨਹੀਂ ਇਧੜੀ ਨਾਲ ਦੀ ਨਾ ਜੀ ਗੱਲਬਾਤ ਨਹੀਂ ਹੋਈ ਹਾਂਜੀ ਕੱਲ ਕੱਲ ਵੀ ਉਹਨਾਂ ਬੰਦਿਆਂ ਨੇ ਪੰਚਾਇਤ ਸਾਡੀ ਨੇ ਆਖਿਆ ਇਹਨਾਂ ਨੇ ਵੀ ਤੁਸੀਂ ਇੱਥੇ ਮਗਾਓ ਇਹ ਆਪਣੇ ਇੰਚਾਰਜ ਸਾਹਿਬ ਨੇ ਵੀ ਆਖਿਆ ਅਨਗੜ ਵਾਲਿਆਂ ਨੇ ਵੀ ਉਹਨਾਂ ਨੂੰ ਮਗਾਓ ਇੱਥੇ ਆਂਦੇ ਨੇ ਘਰ ਜਾ ਕੇ ਬਿਆਨ ਲਿਆ ਇੱਥੇ ਨਹੀਂ ਲਿਉਣੀ ਇਹਦੇ ਮੱਥੇ ਨਹੀਂ ਲਾਉਣੀ ਕਰਾਉ ਨੂੰ ਮੇਰੇ ਮੱਥੇ ਲਾਇਆ ਜਾਵੇ ਤੇ ਮਨੁਨਸਾਬ ਦਵਾਇਆ ਜਾਵੇ ਉਹ ਨੂੰ ਆਪਣੇ ਘਰ ਆ ਕੇ ਬੱਚੇ ਸਾਹਮਣੇ ਬੱਚੇ ਵਿਚਾਰਿਆਂ ਦਾ ਰੋ ਰੋ ਬੁਰਾ ਹਾਲਿਆ ਜੀ ਅਸੀਂ ਪਰਮਜੀਤ ਦੇ ਅਸੀਂ ਸੋਨੂ ਵੀਰ ਤੇ ਮੈਂ ਮੀਵਾਲ ਸਿੰਘ ਗਹਿਰੀ ਤੋਂ ਹਾਂ ਮੋਹਤਬਰ ਬੰਦਾ ਅਸੀਂ ਮੂਲੇ ਚੱਕ ਗਏ ਆ ਸਰਪੰਚ ਦੇ ਕੋਲ ਉੱਥੇ ਜੀ ਸਰਪੰਚ ਨੂੰ ਮਿਲਦਿਆਂ ਸਾਨੂੰ ਘੰਟਾ ਹੀ ਲੱਗ ਗਿਆ ਉਹ ਕੋ ਲੇਟ ਹੋ ਗਿਆ ਸ਼ਹਿਰ ਦੇ ਵਿੱਚ ਗਿਆ ਸੀ ਉਹਦੇ ਕਾਰਨ ਅਸੀਂ ਲੇਟ ਹੋ ਗਏ ਤੇ ਫਿਰ ਸਰਪੰਚ ਨੇ ਉਹਨਾਂ ਨੂੰ ਵੀ ਫੋਨ ਕੀਤਾ ਦੂਜੀ ਪਾਰਟੀ ਨੂੰ ਮੇਰੇ ਘਰੇ ਬੈਠੇ ਆ ਤੇ ਆਂਦੇ ਚਾਹ ਬਣਾਓ ਜਿਨੂੰ ਚਾਹ ਪਿਆਉ ਉਹ ਨੀਚੇ ਨੂੰ ਆਣ ਕੇ ਤੇ ਸਾਨੂੰ ਬਾਹਰ ਸਾਰਾ ਰਸਤਾ ਰੋਕ ਲਿਆ ਗਾਟਰ ਸੁੱਟ ਕੇ ਨਾ ਲੋਹੇ ਦੇ ਗਾਟਰ ਗੱਡੀ ਦੇ ਅੱਗੇ ਤੇ ਆਂਦੇ ਪਰਮਜੀਤ ਨੂੰ ਬਾਹਰ ਕੱਢੋ ਤੇ ਅਸੀਂ ਚਲੋ ਨਹੀਂ ਹੀ ਕੱਢਦੇ ਤੇ ੱੱਕੇ ਨਾ ਸਾਡੇ ਨੂੰ ਕੁੱਟ ਮਾਰ ਕੇ ਤੇ ਨਾਲ ਵਿੱਚੋਂ ਕੱਢਿਆ ਗਿਆ ਉੱਥੇ ਇਹਨੂੰ ਸੱਟਾਂ ਵੀ ਲੱਗੀਆਂ ਰੋੜੇ ਵੀ ਮਾਰੇ ਇਹਨੂੰ ਹੋਰ ਵੀ ਕੋਈ ਡਾਂਗਾ ਡੂੰਗਾ ਜੀਆਂ ਹੀ ਮਾਰੀਆਂ ਨਾ ਆਹ ਖੁਸ਼ ਹੋਇਆ ਜੀ ਉੱਥੇ ਹਾਂਜੀ ਹੱਥ ਪੱਲਾ ਜੋੜ ਕੇ ਫਿਰ ਅਹੀਂ ਕੀ ਮਾਲੇ ਮੈਂ ਠਾਣੇ ਗਿਆ ਤੇ ਉਹਨੇ ਚੈਨ ਨੂੰ ਫਿਰ ਇਹ ਚੌਕੀ ਨੂੰ ਇਹਨੂੰ ਵੀ ਬੰਨ ਕੇ ਦੀਆਂ ਬਾਹਾਂ ਬਧੀਆਂ ਸੀ ਤੇ ਇਹਨੂੰ ਵੀ ਲੈ ਕੇ ਉੱਥੇ ਚੌਕੀ ਤੇ ਆਪਣੇ ਇਹ ਆਜ ਦਾ ਸੌਹਰਾ ਸਾਹਿਬ ਤੇ ਨਾਲ ਹੋਰ ਹੀ ਪੰਜ ਛੇ ਜਣੇ ਸੀ ਤੇ ਜਾਣਦੇ ਨਹੀਂ ਉਹਨਾਂ ਦੇ ਨਾਂ ਨੂੰ ਤੇ ਜਾਣਦੇ ਨਹੀਂ ਤੇ ਉਹ ਤਰ੍ਹਾਂ ਪਛਾਣਿਆ ਬੰਦੇ ਨੇ ਹਾਂ ਪੁਲਿਸ ਨੇ ਫਿਰ ਸਾਨੂੰ ਉੱਥੇ ਸਾਡਾ ਰਾਜੀ ਨਵਾ ਕਰਾ ਕੇ ਤੰਦੇ ਜਾਓ ਤੁਸੀਂ ਇੱਥੇ ਕੋਈ ਕਾਰਵਾਈ ਨਹੀਂ ਕਰਨੀ ਆਹ ਧੱਕੇ ਨੇ ਕੋਈ ਅਸੀਂ ਆਨੇ ਹ ਪਰ ਚਾਉਣਾ ਚਾਹੀਦਾ ਉਹਨਾਂ ਤੇ ਤੋਂ ਪਰਚਾ ਕੀਤਾ ਨਹੀਂ ਉਹਨਾਂ ਮੇਰਾ ਵੀ ਕੀ ਕਰਨਗੇ ਕੀ ਕੀ ਅਸੀਂ ਉਹ ਕੁੜੀ ਨੂੰ ਲੈਣ ਗਏ ਆਏ ਹਾਂ ਚਲੋ ਮਨਾਉਣੇ ਹੱਥ ਪੱਲਾ ਜੋੜ ਕੇ ਪੰਚਾਇਤ ਦੇ ਆਖੇ ਲੱਗ ਜਾਂਦੀ ਸਾਰੀ ਦੁਨੀਆ ਲੱਗਦੀ ਐ ਪੰਚਾਇਤ ਕਾਦੇ ਵਾਸਤੇ ਬਣਾਈਦੀ ਆ ਹਾਂਜੀ ਮੱਥੇ ਨਹੀਂ ਲਾਈ ਮੇਰਾ ਵੀਰ ਮੱਥੇ ਨਹੀਂ ਲਾਈ ਫੇਰ ਕੀ ਆਲੀ ਹਾਂਜੀ ਫੇਰ ਉਹ ਗੜ ਪੈ ਗਏ ਸਾਡੇ ਸੱਟਾ ਫੁੱਟ ਲਾਈਆਂ ਦੇ ਅਸੀਂ ਇੱਥੇ ਆ ਗਏ ਇੰਨਾ ਹੀ ਕੰਮ ਸੱਟ ਨੂੰ ਉਸ ਤੋਂ ਕੰਪਲੇਟ ਕੀਤੀ ਤੀ ਆਪ ਨੂੰ ਨਹੀਂ ਅਸੀਂ ਗਏ ਤੇ ਫੇਰ ਉਹ ਸਾਡੇ ਤੋਂ ਪਹਿਲਾਂ ਚਲੇ ਗਏ ਅਸੱਚ ਹੁੰਦਾ ਹੀ ਨਹੀਂ ਕਰਨੀ ਕੋਈ ਗੱਲ ਬਾਈ ਹਾਂਜੀ ਅਸੀਂ ਘਰੇਂਡੇ ਠਾਣੇ ਦਿੱਤੀ ਐ ਆਪੇ ਰਾਤਾਂ ਦੇ ਰਤੀ ਨਹਾਲੇ ਸਰ ਕੀ ਗਏ ਮਾਮਲਾ ਪਰਮਜੀਤ ਅੱਜ 25 8 25 ਨੂੰ ਪਰਮਜੀਤ ਸਿੰਘ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਆਪਣੀ ਵਾਈਫ ਰੇ ਕੇ ਰਾਜਵੀਰ ਦੇ ਘਰ ਉਹਦੀ ਵਾਈਫ ਜਿਹੜੀ ਰਾਜਵੀਰ ਕੌਰ ਹੈ ਇਹ ਉਹਦੇ ਸੋਰੇ ਪਿੰਡ ਜਿਹੜੇ ਮੂਲੇਚੱਕ ਉੱਥੇ ਚਲਗੇ ਸੀ ਜਿਹਨੂੰ ਉਹ ਨਾਲ ਮਾਤੁਰਾਂ ਦੇ ਲੈਣ ਵਾਸਤੇ ਮੂਲੇਚੱਕ ਪਿੰਡ ਗਿਆ ਸੀ ਜੇ ਉੱਥੋਂ ਦੇ ਸਰਪੰਚ ਦੇ ਘਰੋਂ ਬੈਠੇ ਸੀ ਬਾਅਦ ਵਿੱਚ ਸਰਪੰਚ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਉਹ ਮੇਰੇ ਅੱਖੇ ਨਹੀਂ ਆਉਂਦੇ ਤੁਹਾਡੇ ਸਾਹਮਣੇ ਨਹੀਂ ਹੋਣਾ ਚਾਹੁੰਦੇ ਜਦੋਂ ਵਾਪਸ ਆ ਰਹੇ ਸੀ ਤੇ ਉਹ ਰਸਤੇ ਵਿੱਚ ਮੂਲੇਚੱਕ ਪਿੰਡ ਲਗੇ ਉਹਦੇ ਸਾਰੇ ਪਰਿਵਾਰ ਨੇ ਉਹਦੀ ਗੱਡੀ ਰੋਕ ਕੇ ਉਹਨਾਂ ਦੀ ਕੁੱਟਮਾਰ ਕੀਤੀ ਜੋ ਉਹਨਾਂ ਨੇ ਚੱਕ ਕੇ ਗੱਡੀ 'ਚ ਪਾ ਕੇ ਥਾਣੇ ਲੈ ਗਏ ਸੀਗੇ ਜਿੱਦੋਂ ਸੱਚੂ ਸਾਹਿਬ ਨੇ ਉਹਨਾਂ ਨੂੰ ਫਾਰਕ ਕਰਵਾਤਾ ਅੱਜ ਸਾਡੇ ਕੋਲੋਂ ਆਏ ਹੀ ਨਹੀਂ ਕੁੱਟਮਾਰ ਦੇ ਮਸਲੇ ਵਿੱਚ ਤੇ ਸੀ ਉਹਨਾਂ ਨੂੰ ਸਮਝਾ ਦਿੱਤਾ ਸੀਗਾ ਕਾਰਵਾਈ ਜਿਹੜੀਆਂ ਘਟੀਆਂ ਥਾਣੇ ਹੋਣੀਆਂ ਹੈ ਇਸ ਤੋਂ ਲਾਵਾ ਜਿਹੜੀ ਉਹਦੀ ਵਾਈਫ ਹੈ ਉਹਨੇ ਲਾ ਮੈਰਿਜ ਕਰਾਈ ਸੀ ਤੇ ਉਹਨੇ ਇੱਕ ਪਟੀਸ਼ਨ 2009 ਵਿੱਚ ਆਪਣੇ ਸਹੁਰੇ ਪਰਿਵਾਰ ਦੇ ਖਿਲਾਫ ਪਾਈ ਸੀ ਜਿਦੇ ਵਿੱਚ ਉਹਨੇ ਉਹਨਾਂ ਨੂੰ ਖਤਰਾ ਦਰਸਾਇਆ ਸੀ ਜਿਹੜੀ ਉਸੇ ਕੰਪਲੇਂਟ ਤੋਂ ਨੇ ਪਟੀਸ਼ਨ ਦਾ ਹਵਾਲਾ ਦੇ ਕੇ ਕੰਪਲੇਂਟ ਦਿੱਤੀ ਜਿਦੇ ਵਿੱਚ ਉਹਦਾ ਸਹੁਰਾ ਪਰਿਵਾਰ ਤੇ ਰਾਜਵੀਰ ਕੌਰ ਨੂੰ ਬੁਲਾਇਆ ਗਿਆ ਵਾ ਕਿ ਉਹਨੂੰ ਕੋਈ ਬੰਦੀ ਬਣਾ ਕੇ ਜਾਂ ਕਿਸੇ ਤਰੀਕੇ ਨਾਲ ਉਹਦਾ ਸਹੁਰਾ ਪਰਿਵਾਰ ਦਬਾ ਕੇ ਰੱਖ ਰਿਹਾ ਉਹ ਜੋ ਉਹਦੀ ਆਪਣੀ ਮਰਜ਼ੀ ਹੋਏਗੀ ਉਹਦੇ ਮੁਤਾਬਿਕ ਕਾਰਵਾਈ ਹੋਵੇ